ਹਾਂਜੀ, ਕੀ ਨਾਂ ਜੀ ਤੁਹਾਡਾ?
ਜਤਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਗੋਲੀ ਚੱਲੀ ਹੈ?
ਗੋਲੀ ਇੱਦਾਂ ਚੱਲੀ ਜੀ, ਮੇਰੀ ਘਰ ਦੀ ਮੌਜੂਦਾ ਮੈਂਬਰ ਪੰਚਾਇਤ ਆ।
ਹਾਂਜੀ।
ਤੇ ਉਹ ਅਸੀਂ ਇੱਦਾਂ ਬਾਹਰ ਪਟਾਕੇ ਪਟੂਕੇ ਚਲਾਉਂਦੇ ਬੱਚੇ, ਬਾਹਰ ਮਾੜਾ ਰੌਲਾ ਪਿਆ, ਅਸੀਂ ਬਾਹਰ ਨਿਕਲੇ ਹਾਂ ਗੁਆਂਢ ਜੀ, ਤੇ ਮੈਂ ਇੱਧਰ ਹੋ ਗਿਆ ਤੇ ਇੱਧਰ ਹੋ ਗਿਆ, ਇੱਧਰੋਂ ਗੋਲੀ ਆਈ ਹੈ, ਸਿੱਧੀ ਵੱਜੀ ਇੱਥੇ ਜੀ, ਇੱਥੇ ਵੀ ਉਸੇ
ਹਾਂ, ਹਾਂਜੀ। ਕਿੰਨਾ ਵੱਲੋਂ ਗੋਲੀ ਚਲਾਈ ਹੈ ਤੇ ਕਿੰਨਾ ਕੁ ਸਮਾਂ ਸੀ?
ਗੋਲੀ ਸਾਬਕਾ ਸਰਪੰਚ ਕਾਂਗਰਸ ਵੱਲੋਂ, ਉਹਦੇ ਮੁੰਡੇ ਨੇ, ਸੁਖਵਿੰਦਰ ਸਿੰਘ ਨੇ।
ਹਾਂਜੀ। ਕੀ ਨਾ ਤੇ ਕਿੰਨਾ ਕੁ ਸਮਾਂ ਸੀ ਜਦੋਂ ਗੋਲੀ ਚੱਲੀ?
ਗੋਲੀ 8:30 ਦੇ ਟਾਈਮ ਹੈਗਾ।
ਕਿੰਨੇ ਕੁ ਜਣੇ ਸੀ ਉਹ?
ਉਹ ਤਿੰਨ ਬੰਦੇ ਤੇ ਤਿੰਨ ਬੁੜੀਆਂ।
ਤਿੰਨ।
ਅੱਛਾ।
ਅੱਛਾ, ਕੋਈ ਰੰਜਿਸ਼ ਦੀ ਵਜ੍ਹਾ ਕੀ ਸੀ?
ਕੀ ਨਾਂ ਦਾ?
ਰੰਜਿਸ਼ ਸੀ ਕੋਈ?
ਕੋਈ ਨਹੀਂ ਭਾਜੀ, ਪਟਾਕੇ ਚਲਾਉਣ ਦੇ ਨਿਆਣੇ ਸਾਡੇ,
ਰੰਜਿਸ਼ ਮਾੜੀ ਮੋਟ ਕੋਈ ਇੱਦਾਂ ਹੀ ਹੈਗੀ, ਤੁਹਾਨੂੰ ਪਤਾ ਮਾੜੀ ਮੋਟ ਹੁੰਦੀ ਪਿੰਡਾਂ 'ਚ ਥੋੜ੍ਹੀ ਬਹੁਤੀ,
ਹਾਂਜੀ।
ਪਟਾਕੇ ਚਲਾਉਣ ਦੇ ਨਿਆਣੇ ਸਾਹਮਣੇ।
ਉਹਦਾ ਕੋਈ ਜ਼ਿਆਦਾ ਨਹੀਂ ਸੀ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਨਸਾਫ ਚਾਹੀਦਾ ਸਾਨੂੰ।
ਲੜਾਈ ਦਾ ਕਾਰਨ ਕੀ ਹੋਇਆ ਇਹ ਗੋਲੀ ਚਲਾਉਣ?
ਕਾਰਨ ਭਾਜੀ ਸਾਨੂੰ ਇਹ ਨਹੀਂ ਸਮਝ ਲੱਗੀ, ਸਾਡੇ ਜਵਾਕ।
ਜੀ, ਕੀ ਨਾਂ ਜੀ ਤੁਹਾਡਾ?
ਜਗਦੇਵ ਸਿੰਘ
ਕੀ ਮਾਮਲਾ ਸਾਰਾ ਜਿਹੜੇ ਰਾਤੀ ਗੋਲੀ ਚੱਲੀ ਹੈ ਤੇ ਇੱਕ ਮੈਂਬਰ ਪੰਚਾਇਤ ਮਹਿਲਾ ਦੀ ਜਿਹੜੀ ਮੌਤ ਹੋਈ ਹੈ?
ਇਹ ਵੀਰ ਜੀ ਸਾਡੇ ਮੇਰੇ ਭਰਾ ਦੀ, ਮੇਰੇ ਤਾਏ ਦਾ ਬੇਟਾ ਹੈ, ਇਹਨਾਂ ਦੀ ਡੇਅਰੀ ਹੈ ਦੁੱਧ ਵਾਲੀ।
ਹੂੰ।
ਸਾਡੇ ਬੱਚੇ ਵੀ, ਇਹਨਾਂ ਦੇ ਬੱਚੇ ਵੀ ਇਕੱਠੇ ਰਾਤ ਉੱਥੇ ਦੀਵਾਲੀ ਦਾ ਦਿਨ ਸੀ, ਪਟਾਕੇ ਚਲਾਉਣ ਡਏ ਸੀ ਰਾਤ।
ਹੂੰ।
ਅਸੀਂ ਉੱਥੇ ਲਾਗੇ ਬਹਿ ਗਏ ਆ ਕਿ ਸਾਡੇ ਜਵਾਕ ਪਟਾਕੇ ਚਲਾਉਂਦੇ, ਅਸੀਂ ਲਾਗੇ ਬਹਿ ਗਏ ਆ। ਇਹਨਾਂ ਨੇ, ਸੁਖਵਿੰਦਰ ਸਿੰਘ ਨੇ ਜਿਹਨੇ ਗੋਲੀ ਮਾਰੀ, ਟਰੈਕਟਰ ਤੇ ਉੱਚੀ ਉੱਚੀ ਇੱਕੋ ਗਾਣਾ ਰਿਪੀਟ ਕੀਤਾ ਹੈ ਕਿ ਇਹ ਸਾਲੇ ਬਣੇ ਆ ਚੌਧਰ ਦੇ।
ਹੂੰ।
ਇਹ ਜਿਹੜਾ ਗਾਣਾ ਵਾਰ-ਵਾਰ ਰਿਪੀਟ ਕੀਤਾ, ਵਾਰ-ਵਾਰ ਰਿਪੀਟ ਕੀਤਾ ਹੈ। ਕਿਉਂ ਚੌਧਰ ਇਹ ਸੁਣਾਈ ਆ ਕਿ ਆਮ ਪਾਰਟੀ ਦੇ ਮੈਂਬਰ ਆ ਇਸ ਵਕਤ, ਤੇ ਆਹ ਗਾਣਾ ਇਹਨਾਂ ਨੂੰ ਲਾ ਲਾ ਕੇ ਮਤਲਬ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ।
ਹੂੰ। ਅੱਛਾ, ਅਜਿਹਾ ਕੀ ਹੋਇਆ ਉਸ ਤੋਂ ਬਾਅਦ ਜਿਹੜਾ ਗੋਲੀ ਚੱਲ ਗਈ?
ਤੇ ਫਿਰ ਅਸੀਂ ਚਲੋ ਉਸ ਤੋਂ ਬਾਅਦ ਇਹ ਹੌਲੀ ਹੌਲੀ ਪਟਾਕੇ ਗਾਣੇ ਸਾਨੂੰ ਲਾਉਂਦਾ ਲਾਉਂਦਾ, ਪਟਾਕੇ ਚਲਾਉਂਦਾ ਗਾਂਹ ਆ ਗਿਆ, ਸਾਡੇ ਬੱਚਿਆਂ ਦੇ ਕੋਲ ਆ ਗਿਆ ਜੀ।
ਹੂੰ।
ਬੱਚਿਆਂ ਦੇ ਵਿੱਚ ਆਣ ਕੇ ਸਾਡੇ ਬੱਚਿਆਂ ਨੂੰ ਕਹਿੰਦਾ ਤੂੰ ਕੌਣ ਆ, ਤੂੰ ਕੌਣ ਆ? ਸ਼ਰਾਬ ਇਹਨੇ ਫੁੱਲ ਪੀਤੀ, ਤੂੰ ਕੌਣ? ਇਹਨੂੰ ਪਤਾ ਵੀ ਹੈਗਾ ਸੀ ਬੱਚੇ ਉਹਨਾਂ ਦੇ ਆ।
ਹੂੰ।
ਕੌਣ ਸੀ?
ਸੁਖਵਿੰਦਰ ਸਿੰਘ ਗੱਗੀ, ਜਿਹਨੇ ਇਹ ਦੋ ਭਰਾ ਸੀ, ਇੱਕ ਇਹਨਾਂ ਦਾ ਪਿਓ ਸੀ, ਤਿੰਨ ਜਣੇ।
ਇਕੱਲਾ ਸੀ ਕਿ ਹੋਰ ਵੀ ਹੈਗਾ ਸੀ ਨਾਲ? ਹਾਂਜੀ, ਕਿੰਨੇ ਜਣੇ ਸੀ ਟੋਟਲ? ਅੱਛਾ ਜੀ।
ਤੇ ਉਹਨਾਂ ਨੂੰ ਜਦੋਂ ਇਸ ਤਰ੍ਹਾਂ ਧੱਕਾ ਮੁੱਕੀ, ਜਵਾਕਾਂ ਨੂੰ ਗਾਲਾਂ ਗੂਲਾਂ ਕੱਢੀਆਂ ਇਹਨਾਂ ਨੇ। ਫਿਰ ਅਸੀਂ ਪੁੱਛਿਆ ਕੀ ਗੱਲ ਹੈ, ਸਾਡੇ ਨਾਲ ਬਹੁਤਾ ਬੋਲਚਾਲ ਹੋਇਆ ਇਹਦਾ।
ਹੂੰ।
ਮੁੜ ਕੇ ਅੰਦਰੋਂ ਜਾ ਕੇ ਰਫਲ ਲਾਇਆ। ਇਹ ਸਾਡੀ ਭਰਜਾਈ ਸੀ ਇਸ ਵੀਰ ਦੀ, ਮੇਰੇ ਭਰਾ ਦੀ ਘਰ।
ਜੀ।
ਜਦੋਂ ਉਹ ਬਾਹਰ ਆਈ ਹੈ ਤੇ ਇਹਨਾਂ ਨੇ ਸਿੱਧੀ ਗੋਲੀ ਮਾਰ ਕੇ ਤੇ ਕੁਛ ਨਹੀਂ ਕਹਿ ਸਕਦੇ।
ਕੀ ਮੰਗ ਕੀ ਕਰਦੇ ਹੋ?
ਉਹਨਾਂ ਤੇ ਪਰਚਾ ਹੋਣਾ ਚਾਹੀਦਾ ਸਾਰੇ ਪਰਿਵਾਰ ਤੇ, ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ।
ਕਿੰਨੇ ਬੱਚੇ ਸੀ ਛੋਟੇ?
ਛੋਟੇ ਦੋ ਬੇਟੀਆਂ ਦਾ ਇੱਕੋ ਬੇਟਾ ਹੈ।
ਹੂੰ। ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ ਹੁਣ?
ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਭਾਜੀ।
ਦੱਸ ਦਿੱਤਾ ਉਹਨੇ।
ਹਾਂਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਜੀ।
ਹਾਂਜੀ, ਕੀ ਮਾਮਲਾ ਹੋਇਆ, ਜਿਹੜੀ ਕੀ ਘਟਨਾ ਹੋਈ ਜਿਸ ਦੇ ਦੌਰਾਨ ਜਿਹੜੀ ਗੋਲੀ ਚੱਲ ਗਈ ਤੇ ਇੱਕ ਮੈਂਬਰ ਪੰਚਾਇਤ ਮੌਜੂਦਾ ਮਹਿਲਾ ਦੀ ਜਿਹੜੀ ਗੋਲੀ ਲੱਗਣ ਨਾਲ ਮੌਤ ਹੋ ਗਈ?
ਸਰ, ਇਹ ਘਟਨਾ ਇਹ ਹੋਈ ਆ ਵੀ ਮਤਲਬ ਸ਼ਰਾਰਤੀ ਆਦਮੀ ਦਾ ਕੰਮ, ਇਹਨਾਂ ਦਾ ਗੁਆਂਢ ਆ ਸਾਹਿਬ ਸਿੰਘ, ਉਹਦੇ ਬੇਟੇ ਆ ਦੋ, ਤੇ ਉਹਨਾਂ ਦੇ ਨਾਲ ਚਲੋ ਪਹਿਲਾਂ ਮਾੜੀ ਚੰਗੀ ਆਂਢ ਗੁਆਂਢ ਨਾਲ ਹੁੰਦੀ ਆ, ਤੇ ਦੀਵਾਲੀ ਦੀ ਰਾਤ ਕਰਕੇ ਉਹ ਪਟਾਕੇ ਚਲਾਉਣ ਤੇ ਇੱਕ ਉਧਰ ਗਾਣੇ ਲਾਉਣ ਤੇ ਇਹ ਆਪਦੇ ਬੂਹੇ ਅੱਗੇ ਪਟਾਕੇ ਚਲਾਉਣ ਤੇ ਤੇ ਪਟਾਕੇ ਚਲਾਉਂਦਿਆਂ ਚਲਾਉਂਦਿਆਂ ਉਹ ਗਾਣੇ ਲਾਈ ਜਾਂਦੇ ਵਾਰ-ਵਾਰ ਉਹਦੇ ਉੱਤੇ।
ਹੂੰ।
ਤੇ ਗਾਣੇ ਲਾਉਣ ਤੋਂ ਬਾਅਦ ਉਹ ਜਿਹੜਾ ਮੁੰਡਾ ਵਾ ਗੁੱਗੀ ਕਿ ਕੀ ਨਾਂ ਉਹਦਾ, ਗੱਗੀ ਅੱਗੇ ਆ ਕੇ ਆਂਦਾ ਵੀ ਤੁਸੀਂ ਮਤਲਬ ਇੱਥੇ ਕਿਉਂ ਪਟਾਕੇ ਚਲਾਉਂਦੇ। ਇਸੇ ਗੱਲ ਤੋਂ ਲੈ ਕੇ ਇਹਨਾਂ ਨੇ ਮਤਲਬ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਆ। ਤੇ ਇਹ ਆਪਦੇ ਬੂਹੇ ਅੱਗੇ ਬੈਠੇ ਆ ਤੇ ਉਹ ਘਰੋਂ ਕੱਢ ਕੇ ਜਾ ਕੇ ਰਫਲ ਲੈ ਆ। ਉਹਦੇ ਪਿਓ ਨੇ ਪਿੱਛੇ ਲਲਕਾਰਾ ਮਾਰ ਕੇ ਉਹਨੂੰ ਗੋਲੀ ਕਿਉਂ ਨਹੀਂ ਮਾਰਦਾ, ਤੇ ਤਿੰਨੇ ਜਨਾਨੀਆਂ ਇਹਨਾਂ ਦੀਆਂ ਨਾਲ ਆ, ਉਹਨਾਂ ਨੇ ਵੀ ਪਿੱਛੋਂ ਰੌਲਾ ਪਾਇਆ ਵਾ। ਤੇ ਉਹਨੇ ਜਿਹਨੂੰ ਇਹ ਭਰਜਾਈ ਇਹਨਾਂ ਦੀ ਮਤਲਬ ਸਾਡੀ ਨਹੁੰ ਲੱਗਦੀ ਆ, ਇਹ ਭੱਜ ਕੇ ਬਾਹਰ ਗਈ ਆ। ਜਿੰਨੇ ਜਿਹਨੂੰ ਬਾਹਰ ਗਈ ਉਹਨੇ ਜਿਹਨੂੰ ਗੋਲੀ ਮਾਰਤੀ ਆ ਤੇ ਉੱਥੇ ਥਾਂ ਤੇ ਹੀ ਮਰ ਗਈ।
ਹੁਣ ਤੱਕ ਕੋਈ ਪੁਲਿਸ ਰਿਪੋਰਟ ਕੀਤੀ ਦਰਖਾਸਤ?
ਪੁਲਿਸ ਰਿਪੋਰਟ ਹੋਈ ਰਾਤ ਦੀ ਦਰਜ, ਅਜੇ ਤਾਈਂ ਕੋਈ ਬੰਦਾ ਨਹੀਂ ਇਹਨਾਂ ਨੇ ਫੜਿਆ, ਅਜੇ ਪੁਲਿਸ ਆਪਦੀ ਕਾਰਵਾਈ ਕਰੀ ਜਾ ਰਹੀ ਹੈ।
ਤੁਹਾਡੇ ਕੋਲ ਮੁਲਾਜ਼ਮ ਪਹੁੰਚੇ ਕੋਈ?
ਸਾਡੇ ਕੋਲ ਮੁਲਾਜ਼ਮ ਆਏ ਆ, ਉਹ ਪਰਚਾ ਕੱਟਣ ਦੇ ਆ ਤੇ ਉਹ ਆਪ ਘਰੋਂ ਕੋਈ ਨਹੀਂ ਸਾਨੂੰ ਮਿਲਿਆ, ਸਾਰੇ ਘਰੋਂ ਫਰਾਰ ਆ। ਹਾਂ, ਮੰਗ ਇਹ ਕਰਦੇ ਆ ਵੀ ਮਤਲਬ ਉਹਨਾਂ ਨੇ ਐਡਾ ਗਲਤ ਕੰਮ ਕੀਤਾ ਵਾ ਜਿਹੜਾ ਮਤਲਬ ਇੱਕ ਖੁਸ਼ੀ ਦੇ ਟਾਈਮ ਨੂੰ ਲੈ ਕੇ ਗਮੀ ਦੇ ਵਿੱਚ ਪਾ ਲਿਆ, ਤੇ ਇਹਨਾਂ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਕੀ ਕੀ ਮੰਗ ਕੀ ਕਰਦੇ ਹੋ ਹੁਣ? ਠੀਕ ਹੈ ਜੀ।